ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਤੁਹਾਡੇ ਲਈ ਇੱਕ ਅਸੀਂ ਹੋਰ ਖਾਸ ਪ੍ਰੋਗਰਾਮ ਲੈ ਕੇ ਆਏ ਹਾਂ, ਜਿੱਥੇ ਕਿ ਪਿੰਡ ਧੂੜਕੋਟ ਚੜਤ ਸਿੰਘ ਵਾਲਾ, ਉੱਥੇ ਸੰਤ ਗਿਆਨੀ ਗੁਰਦਿੱਤ ਸਿੰਘ ਜੀ ਦੀ ਬੜੀ ਧੂਮਧਾਮ ਨਾਲ ਬਰਸੀ ਮਨਾਈ ਜਾ ਰਹੀ ਹੈ। ਇਹ ਉਹਨਾਂ ਦੀ 26ਵੀਂ ਬਰਸੀ ਹੈ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਉੱਥੇ ਕੀ ਕੀ ਪ੍ਰੋਗਰਾਮ ਚੱਲ ਰਿਹਾ ਹੈ। ਤੇ ਤੁਸੀਂ ਮੇਰੇ ਨਾਲ ਚੱਲੋ ਤੇ ਤੁਸੀਂ ਦੇਖੋ ਉੱਥੇ ਕੀ ਕੀ ਪ੍ਰੋਗਰਾਮ ਚੱਲ ਰਿਹਾ। ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋ, ਇੱਥੇ ਮੈਂਗੋ ਸ਼ੇਕ ਦਾ ਲੰਗਰ ਲੱਗਿਆ ਹੋਇਆ ਤੇ ਬਹੁਤ ਦੂਰ ਦੂਰ ਤੇ ਸੰਗਤਾਂ ਆ ਰਹੀਆਂ ਨੇ। ਇੱਥੇ ਅੱਗੇ ਜਾ ਕੇ ਬਾਬਾ ਜੀ ਦਾ ਮੰਦਿਰ ਗੁਰਦੁਆਰਾ ਬਣਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਬਣਿਆ ਹੋਇਆ ਜਿੱਥੇ ਕਿ ਸੰਗਤਾਂ ਮੱਥਾ ਟੇਕਣ ਆ ਰਹੀਆਂ ਨੇ। ਤੇ ਇੱਧਰਲੀ ਸਾਈਡ ਜੋੜਾ ਘਰ ਬਣਿਆ ਹੋਇਆ ਤੇ ਇੱਥੇ ਬਹੁਤ ਸਾਰੇ ਮੈਡੀਕਲ ਕੈਂਪ ਲੱਗੇ ਹੋਏ ਨੇ। ਆਓ ਮੈਂ ਤੁਹਾਨੂੰ ਮੈਡੀਕਲ ਕੈਂਪ ਵੱਲ ਲੈ ਚੱਲਦੀ ਹਾਂ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋ ਕਿ ਇੱਥੇ ਖੂਨਦਾਨ ਕੈਂਪ ਲੱਗਿਆ ਹੋਇਆ ਹੈ, ਜਿੱਥੇ ਕਿ ਬਹੁਤ ਲੋਕ ਦੂਰੋਂ ਦੂਰੋਂ ਆ ਰਹੇ ਨੇ ਤੇ ਖੂਨਦਾਨ ਕਰ ਰਹੇ ਨੇ। ਇੱਕ ਬਹੁਤ ਵੱਡਾ ਦਾਨ ਹੈ, ਇੱਕ ਬਹੁਤ ਵੱਡਾ ਦਾਨ ਹੈ ਕਿ ਲੋਕਾਂ ਦੀ ਆਪਾਂ ਸਹਾਇਤਾ ਕਰ ਰਹੇ ਹਾਂ। ਤੇ ਤੁਸੀਂ ਇੱਧਰ ਦੂਜੇ ਪਾਸੇ ਦੇਖ ਰਹੇ ਹੋ ਕਿ ਮੈਡੀਕਲ ਕੈਂਪ ਲੱਗਿਆ ਹੋਇਆ, ਜਿਸ ਵਿੱਚ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਅਸੀਂ ਤੁਹਾਨੂੰ ਉੱਥੇ ਲੈ ਚੱਲਦੇ ਹਾਂ ਜਿੱਥੇ ਕਿ ਸੰਗਤਾਂ ਲੰਗਰ ਛਕ ਰਹੀਆਂ ਨੇ। ਤੁਸੀਂ ਚੱਲੋ ਮੇਰੇ ਪਿੱਛੇ। ਤਾਂ ਹਾਂਜੀ, ਤੁਸੀਂ ਦੇਖ ਹੀ ਲਿਆ, ਇੱਥੇ ਲੰਗਰ ਹਾਲ ਹੈ ਜਿੱਥੇ ਕਿ ਸੰਗਤਾਂ ਲੰਗਰ ਕਰ ਰਹੀਆਂ ਨੇ ਤੇ ਇੱਥੇ ਬੜੀ ਦੂਰ ਦੂਰ ਤੋਂ ਲੋਕ ਆਉਂਦੇ ਆ, ਇੱਥੇ ਮੱਥਾ ਟੇਕ ਕੇ ਜਾਂਦੇ ਆ। ਤੇ ਇੱਥੇ ਇਹ ਵੀ ਮੰਨਿਆ ਜਾਂਦਾ ਹੈ ਕਿ ਇੱਥੇ ਜੋ ਵੀ ਆਉਂਦਾ ਹੈ ਉਹ ਕਦੇ ਵੀ ਖਾਲੀ ਹੱਥ ਨਹੀਂ ਜਾਂਦਾ। ਤਾਂ ਹੁਣ ਤੁਸੀਂ ਲੰਗਰ ਹਾਲ ਤਾਂ ਦੇਖ ਹੀ ਲਿਆ ਹੈ ਤੇ ਹੁਣ ਤੁਹਾਨੂੰ ਅਸੀਂ ਦਰਬਾਰ ਸਾਹਿਬ ਦੇ ਅੰਦਰ ਲੈ ਜਾਂਦੇ, ਜਿੱਥੇ ਕਿ ਸੰਗਤਾਂ ਮੱਥਾ ਟੇਕ ਰਹੀਆਂ ਨੇ ਤੇ ਜਿੱਥੇ ਕਿ ਸ਼ਬਦ ਕੀਰਤਨ ਚੱਲ ਰਹੇ ਨੇ। ਤਾਂ ਆਓ ਤੁਸੀਂ ਮੇਰੇ ਸਾਥ ਦਰਬਾਰ ਸਾਹਿਬ ਦੇਖੋ। ਦਰਬਾਰ ਦੇ ਅੰਦਰ ਐਂਟਰ ਹੋ ਚੁੱਕੇ ਹਾਂ, ਜਿੱਥੇ ਕਿ ਤੁਸੀਂ ਦੇਖ ਹੀ ਸਕਦੇ ਹੋ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ, ਜਿੱਥੇ ਕਿ ਸੰਗਤਾਂ ਆਈਆਂ ਨੇ, ਇੱਕ ਸਕਰੀਨ ਲੱਗੀ ਹੋਈ ਹੈ ਜਿਸ ਵਿੱਚ ਕਿ ਬਾਬਾ ਜੀ ਦੀ ਵੀਡੀਓ ਦਿਖਾਈ ਜਾ ਰਹੀ ਹੈ। ਤੇ ਅੱਗੇ ਅੱਗੇ ਦਰਬਾਰ ਸਾਹਿਬ ਹੈ ਜਿੱਥੇ ਕਿ ਸੰਗਤਾਂ ਮੱਥਾ ਟੇਕ ਰਹੀਆਂ ਨੇ। ਤੇ ਹੁਣ ਤੁਹਾਨੂੰ ਅਸੀਂ ਉੱਪਰ ਲੈ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਪਰਲੇ ਦਰਬਾਰ ਸਾਹਿਬ ਦਾ ਦ੍ਰਿਸ਼। ਤੁਸੀਂ ਮੇਰੇ ਅੰਦਰ ਜਾ ਕੇ ਦੇਖ ਸਕਦੇ ਹੋ। ਹਾਂਜੀ, ਮੇਰੇ ਪਿੱਛੇ ਦੇਖ ਹੀ ਲਿਆ ਹੈ, ਪਾਠੀ ਗੁਰਬਾਣੀ ਕਰ ਰਹੇ ਆ, ਕੀਰਤਨ ਕਰ ਰਹੇ ਆ ਤੇ ਲੋਕ ਪੂਰੀ ਸ਼ਰਧਾ ਦੇ ਨਾਲ ਕੀਰਤਨ ਸੁਣ ਰਹੇ ਆ। ਤੁਸੀਂ ਦੇਖ ਹੀ ਸਕਦੇ ਹੋ ਦਰਬਾਰ ਸਾਹਿਬ 'ਚ ਬਹੁਤ ਸੋਹਣਾ ਕੀਰਤਨ ਚੱਲ ਰਿਹਾ ਹੈ ਤੇ ਇੱਥੇ ਆਨੰਦ ਵਾਲੀ ਇੱਕ ਸੋਹਣਾ ਕੀਰਤਨ ਚੱਲ ਰਿਹਾ ਉਹ ਵੀ। ਤਾਂ ਹੁਣ ਮੈਂ ਤੁਹਾਨੂੰ ਇੱਕ ਹੋਰ ਬਹੁਤ ਸੋਹਣੀ ਜਗ੍ਹਾ ਤੇ ਲੈ ਜਾਂਦੀ ਜਿੱਥੇ ਕਿ ਜਾ ਕੇ ਰੂਹ ਨੂੰ ਸਕੂਨ ਮਿਲਦਾ। ਤੁਸੀਂ ਮੇਰੇ ਪਿੱਛੇ ਜਾ ਕੇ ਦੇਖ ਸਕਦੇ ਹੋ, ਬਹੁਤ ਸੋਹਣੀ ਜਗ੍ਹਾ ਹੈ ਤੇ ਬਹੁਤ ਸੋਹਣੀ। ਤੁਸੀਂ ਵੀ ਇਸ ਬਰਸੀ ਤੇ ਆਉਂਦੇ ਹੋ ਜਾਂ ਨਹੀਂ, ਕਮੈਂਟ ਕਰਕੇ ਦੱਸੋ ਤੇ ਤੁਸੀਂ ਦੱਸੋ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ। ਤੇ ਇਸ ਤਰ੍ਹਾਂ ਦੇ ਹਰ ਬਲੌਗ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਮੈਂ ਮਹਿਕਦੀਪ ਕੌਰ, ਕੈਮਰਾਮੈਨ ਅਸ਼ੀਸ਼ ਦੇ ਨਾਲ। ਧੰਨਵਾਦ।